ਹੌਸਲਾ ਰੱਖ ਬਿੱਲੋ, ਆ ਜਾ, ਕੋਈ ਨੀ, ਰੋ ਨਾ, ਰੋਈ ਦਾ ਨਹੀਂ ਹੁੰਦਾ।
ਕੋਈ ਨਹੀਂ।
ਟਰਾਲੀ ਉਹ ਲਾਹਿਆ ਇਹਨੇ ਮਗਰ ਉਹ ਪਾਲਾ ਵਾਲੀ ਖੜੀ ਰਹਿਣ ਦੇ ਇੱਥੇ ਖੜਾ ਦੇ।
ਤੇ ਤਣ ਫਿੱਕਾ ਪੈ ਗਿਆ ਹਾਣ ਦੀਏ ਸਾਡਾ ਜ਼ਿੰਦਗੀ ਤੋਂ ਯਾਰਾਂ ਦਾ। ਹੁਣ ਕੀ ਕਰਾਂ ਮੈਂ ਹੁਣ ਤੈਨੂੰ ਮਿਲਕ ਬਦਾਵਾਂ ਬਾਜਾ ਉਹਦਾ ਹਾਂ ਡੰਗ ਲਾਉਣਾ ਪਊ ਯਾਰ ਬਾਬਾ, ਹੁਣ ਕੀ ਕਰਾਂ?
ਜ਼ਿੰਦਗੀ ਤੇ ਜਾਣਾ ਨਾ ਫਿਰ ਉਹ ਟਰਾਲੀ ਨਾਲ ਡੰਗ ਲੈ ਜੂ।
ਤੇ ਐ ਝਾੜ ਝੂੜ ਵੀ ਕਣਕ ਦਾ ਵਧੀਆ ਆਇਆ ਊਂ ਤਾਂ ਪੈਂਹਠ ਕਮਾਣਾ ਪੈ ਗਿਆ ਝਾੜ, ਪੈਂਹਠ ਕਮਾਣ ਦਾ ਲਾਇਆ ਮੈਂ।
ਤੇ ਅੱਛਾ,
ਹਜੇ ਇਹਦੀ ਤੁ- ਤੁਲੀ ਤਾਂ ਨਹੀਂ ਹੈਗੀ ਕਣਕ, ਮੈਂ ਤਾਂ ਆਪਦੇ ਹਿਸਾਬ ਜਿਹੇ ਨਾਲ ਲਾਇਆ ਵੀ ਸੱਠ ਪੈਂਹਠ ਦੇ ਵਿਚਾਲੇ।
ਚੰਗੀ ਏ।
ਕੀ ਗੱਲ ਬਿੱਲੋ, ਨਿੰਮੋ ਚਲੋ ਬੈਠਾ ਬਣਾ ਲਾ ਤੂੜੀ ਤਾੜੀ ਪਾ ਉਹਦੇ ਵਿੱਚ ਇਹਨੂੰ।
ਭਰਾਵਾ ਕੀ ਕਰਾਂ ਯਾਰ,
ਕਿਉਂ
ਆਹ ਨਹੀਂ ਪਿਆਉਂਦਾ ਪਿਓ ਮੇਰਾ, ਵਿੱਚ ਨਹੀਂ ਪੈਂਦਾ ਆਹ ਇਹਦੇ, ਆਹ ਵਿੱਚ ਨਹੀਂ ਪੈਂਦਾ ਇਹਦੇ ਇਹਦੇ ਵਿੱਚ ਪਤਾ ਹੀ ਨਹੀਂ।
ਕੀ ਹੋ ਗਿਆ ਇਹ?
ਆਹ ਭੀੜੀ ਆ, ਆਹ ਮੋਟਾ
ਤੇ ਜਾਲੀ ਕਿਹੜਾ ਲਵਾ ਕੇ ਲਿਆਏ ਤੇ
ਜਾਲੀ ਤਾਂ ਹੁਣ ਮੈਂ ਲਵਾ ਕੇ ਲਿਆਇਆ ਸੀ ਚਾਚਾ,
ਤੇ ਦੀਦਾ ਨਹੀਂ ਸੀ ਕਿੱਦਾਂ ਦਾ ਕੰਮ ਕਰਦਾ ਤੂੰ ਤਾਂ ਇੰਨਾ ਮੋਟਾ ਪਿਆ ਤਾਂ ਇੰਨੀ ਬਣਾ ਲਈ ਭੀੜੀ ਗਲੀ ਉਹਦੀ।
ਇਹਦਾ ਬਾਹਲਾ ਮੋਟਾ ਯਾਰ ਬਾਈ ਯਾਰ। ਆਹ ਭੀੜੀ ਹੋ ਗਈ ਭੈਣ ਚੋਦ ਦੀ ਯਾਰ, ਕੀ ਕਰਾਂ ਇਹਦਾ ਮੈਂ ਹੁਣ? ਹੁਣ ਸਿਆਪਾ ਹੋ ਖੜੀ ਆ ਭਰੀ ਟਰਾਲੀ, ਹੁਣ ਸੀਜ਼ਨ ਵੀ ਹੁਣ ਅੱਜ ਅੱਜ ਸ਼ੁਰੂ ਕਰੀਏ, ਹੁਣ ਇਹਦਾ ਕੀ ਕਰਾਂ ਮੈਂ ਇਹਦਾ? ਹੁਣ ਕਿ ਮਿਸਤਰੀ ਕੋਲੇ ਦੁਬਾਰੇ ਜਾਵਾਂ?
ਤੂੰ ਕੋਈ ਨਾ ਹੱਲ ਤਾਂ ਫਿਰ ਕਰਨਾ ਹੀ ਪੁੱਤ ਨੂੰ ਬਿੱਲੋ, ਐ ਤਾਂ ਹੈ ਨਹੀਂ ਫਿਰ ਲੈ ਬੁੱਕਣਾ ਪਾਲਾ ਮਾੜੀ ਮੋਟੀ ਕੱਢ ਕੇ ਦੇ ਵਿੱਚੋਂ, ਹੋਰ ਕੀ ਹੈ।
ਬੁੱਕਾਂ ਦਾ ਕੰਮ ਹੀ ਹੋਵੇ ਯਾਰ। ਕੀ ਹੁਣ ਯਾਰ ਮੈਂ ਹੁਣ ਮੈਂ ਮਿਸਤਰੀ ਨੂੰ ਗਾਲਾਂ ਦੇਵਾਂ ਕਿ ਹੁਣ ਮੈਂ ਘਰਦਿਆਂ ਤੋਂ ਗਾਲਾਂ ਲਵਾਂ? ਕੀ ਕਰਾਂ ਮੈਂ ਹੁਣ? ਮੈਂ ਤਾਂ ਮਾਰਤਾ ਭਰਾਵਾ, ਮੈਂ ਤਾਂ ਹੁਣ ਸੀਜ਼ਨ ਲਾਉਣਾ ਸੀ, ਚਾਰ ਸੌ ਟਰਾਲੀ ਵੀ ਬਣਾਉਣੀ ਆ, ਕਿੱਧਰ ਜਾਵਾਂ ਮੈਂ?
ਨਾ ਜਦੋਂ ਟਰਾਲੀ ਤੂੰ ਮਿਸਤਰੀ ਕੋਲੇ ਛੱਡੀ ਸੀ, ਉਹ ਤਾਂ ਖਾਨੇ ਦੇ ਮੇਰੇ ਉੱਡ ਗਿਆ ਛੱਡ ਕੇ।
ਉਹ ਯਾਰ ਮੇਲੇ ਗੇਲੇ ਵੀ ਜ- ਸਰਦਾ ਨਹੀਂ ਜਾਏ ਬਿਨਾ,
ਤੇ ਮਿਸਤਰੀ ਨੂੰ
ਇਹਦਾ ਪਤੰਦਰ ਨੇ ਨਾਪ ਤਾਂ ਦੇ ਦਿੰਦਾ ਭੂਪਣਾ ਵੀ ਐਡਾ ਮੋਟਾ ਐ ਤਾਂ ਕਹਿ ਦਿੰਦਾ ਨੂੰ,
ਬੱਚਿਆਂ ਨੂੰ ਘੁਮਾ ਕੇ ਲੈ। ਉਹ ਮੈਨੂੰ ਕੀ ਪਤਾ ਸੀ ਵੀ ਮੋਟਾ ਵਾਲਾ ਇਹ, ਕੀ ਕਰਿਆ ਜਾਵੇ? ਮੈਨੂੰ ਲੱਗਦਾ ਇਹਨਾਂ ਦਾ ਭੈਣ ਡਿੜਬੇ ਵਾਲੀਆਂ ਦਾ ਮੋਟਾ ਯਾਰ, ਕੀ ਕਰਿਆ ਜਾਵੇ ਹੁਣ? ਮੈਂ ਤਾਂ ਆਪਦੇ ਹਿਸਾਬ
ਤੇ ਤੂੰ ਦੇਖ ਕੇ ਉਹ ਮੋਟਾ ਬਣਵਾ ਲੈਂਦਾ ਉਹਨੂੰ।
ਹੁਣ ਮੈਂ ਕਿੱਧਰ ਜਾਵਾਂ? ਮੈਨੂੰ ਗਾਲਾਂ ਦੇਊਗਾ ਬੁੜਾ, ਗਾਲਾਂ ਦੇਊ ਭਰਾਵਾ। ਹੁਣ ਫਿਰ ਕਾਏ ਕਰ ਆਏ ਹੈ।
ਜੇ ਉਹ ਤਾਂ ਹੋਰ ਕੀ ਲੈ ਕੇ ਭੱਜ ਬੰਦਾ ਟਰੈਕਟਰ ਆਪਦਾ ਲੈ ਕੇ ਭੱਜ।
ਮੈਂ ਤਾਂ ਟੌਰ ਵੀ ਬਣਾਉਣੀ ਸੀ ਭੈਣ ਦਾ, ਮੈਂ ਤਾਂ ਜਿਹੜੇ ਨਵੇਂ ਟਾਇਰ ਪਵਾਏ ਸੀ ਆਹ, ਇਹਨਾਂ ਦੀ ਵੀ ਟੌਰ ਬਣੀ ਨੀ। ਹੁਣ ਇੱਕ ਟਰਾਲੀ ਉਹ ਵਧੀਆ ਲੈ ਬਣੀ, ਹੁਣ ਕੀ ਕਰਾਂ ਮੈਂ ਤਾਂ? ਹੁਣ ਭੈਣ ਦਾ ਦਸ ਲੱਖ ਰੁਪਈਆ ਤਾਜ਼ਾ ਲਾ ਕੇ ਆਇਆ ਇਹਦੇ, ਨਵੀਂ ਜਾਲੀ ਸੀ, ਸਿਆਪਾ ਹੋ ਗਿਆ ਜੱਬ ਖਾਨਾ ਯਾਰ। ਹੁਣ ਕਿਵੇਂ ਕਰਾਂ? ਤੂੰ ਐ ਕਰ, ਭੱਜ ਕੇ ਉਹ ਟਰਾਲੀ ਲਾ ਕੇ ਆ, ਫਿਰ ਅੱਜ ਦਾ ਦਿਨ ਡੰਗ ਲਾਉਂਦੇ ਆ, ਫਿਰ ਤੜਕੇ ਲਵਾ ਲਾਂਗੇ ਯਾਰ, ਹੋਰ ਕੀ ਆ, ਉਹਨੂੰ ਪਟਾ ਕੇ ਲਵਾ ਲਾਂਗੇ।
ਹੁਣ
ਹੁਣ ਤਾਂ ਫਿਰ ਲਾਈਟ ਵੀ ਨਹੀਂ ਹੁੰਦੀ ਤੇ ਲਾਈਟ ਵੀ ਬੰਦ ਹੁੰਦੀ ਐ।
ਲਾਈਟ ਦਾ ਵੀ ਪੰਗਾ ਯਾਰ। ਮੈਂ ਤਾਂ ਚਾਰ ਸਵੇਰੇ ਫਸ ਗਿਆ ਉਹ ਚਾਚਾ। ਹਾਏ ਹਾਏ
ਉਹ ਨਹੀਂ, ਹੌਸਲਾ ਰੱਖ, ਹੌਸਲਾ ਰੱਖ, ਉਹ ਖੜਾ ਹੋ, ਕੋਈ ਨਹੀਂ, ਹੌਸਲਾ
ਹਾਏ ਹਾਏ।
ਕੋਈ ਨਹੀਂ।
ਰੱਖ ਬਿੱਲੋ, ਆ ਜਾ, ਕੋਈ ਨਹੀਂ, ਰੋ ਨਾ, ਰੋਈ ਦਾ ਨਹੀਂ ਹੁੰਦਾ। ਟਰਾਲੀ ਉਹ ਲਾਹਿਆ ਇਹਨੇ ਮਗਰ ਉਹ ਪਾਲਾ ਵਾਲੀ ਖੜੀ ਰਹਿਣ ਦੇ ਇੱਥੇ ਖੜਾ ਦੇ, ਤੜਕੇ ਹੱਲ ਕਰਾਂਗੇ ਉਹਦਾ, ਦੇਖਦੇ ਹਾਂ ਫਿਰ ਕੀ ਬਣਦਾ।
ਤੇ ਤੜਕੇ ਉਹ ਕਰ ਲਾਂਗੇ ਫਿਰ। ਭਰਾਵੋ ਦੇਖ ਲਿਆ ਕਰੋ, ਮੇਰੇ ਤਾਂ ਪਤਾ ਨਹੀਂ ਕੀ ਹੋ ਗਿਆ। ਮੈਂ ਤਾਂ ਇੱਕ ਤਾਂ ਮੇਰੇ ਸਾਲੇ ਦੀ ਮੇਲੇ ਦੀ ਸੁਰਤ ਰਹੀ, ਕੀ ਕਰਾਂ ਯਾਰ।
ਚੱਲ ਫਿਰ ਐਂ ਕਰ, ਇੱਕ ਟਰਾਲੀ ਨਾਲ ਡੰਗ ਲਾ ਲਾ ਫਿਰ, ਹੋਰ ਕੀ ਐ।
ਚੱਲ ਫਿਰ ਚੱਲ ਵੇ ਅੱਜ ਡੰਗ ਲਾਉਣਾ ਪਊ ਭਰਾਵਾ, ਕੀ ਕਰੀਏ। ਊਂ ਸਫਾਈ ਸਫੂਈ ਤਾਂ ਵਧੀਆ ਦਿੱਤੀ,
ਸਫਾਈ ਦਾ ਬਥੇਰੀ ਦਿੱਤੀ।
ਸਫਾਈ ਤਾਂ ਪੂਰੀ ਸਿਰੇ ਦੀ ਆ ਨਾ।
ਮ- ਮ- ਮੈਂ ਤਾਂ ਐਂ ਪੁੱਛਦਾ, ਇੱਕ ਟਰਾਲੀ ਨਾਲ ਡੰਗ ਲੈ ਜੂ?
ਡੰਗ ਲਾਉਣਾ ਪਊ ਯਾਰ ਬਾਬਾ, ਹੁਣ ਕੀ ਕਰਾਂ? ਤੇ ਐ ਝਾੜ ਝੂੜ ਵੀ ਕਣਕ ਦਾ ਵਧੀਆ ਆਇਆ ਊਂ ਤਾਂ ਦਾਤੇ ਦੀ ਵਾਹਿਗੁਰੂ ਦੀ ਕਿਰਪਾ।
ਤੇ
ਉਹ ਮੈਨੂੰ ਲੱਗਦਾ ਪੈਂਹਠ ਕਮਾਣਾ ਪੈ ਗਿਆ ਝਾੜ, ਪੈਂਹਠ ਕਮਾਨ ਦਾ ਲਾਇਆ ਮੈਂ, ਹਜੇ ਇਹਦੀ ਤੁ- ਤੁਲੀ ਤਾਂ ਨਹੀਂ ਹੈਗੀ ਕਣਕ, ਮੈਂ ਤਾਂ ਆਪਦੇ ਹਿਸਾਬ ਜੇ ਨਾਲ ਲਾਇਆ ਵੀ ਸੱਠ ਪੈਂਹਠ ਦੇ ਵਿਚਾਲੇ ਕਣਕ ਆਪਣੀ ਝਾੜ ਦੇਊਗੀ।
ਝਾੜ ਅੱਛਾ। ਚੰਗੀ ਏ। ਚੱਲ ਫਿਰ ਪਾਲਟੀ ਹੋ ਗਈ।
ਪਾਲਟੀ ਤਾਂ ਹੋ ਗਈ, ਗੱਲ ਕਰਾ ਸਿਆਪਾ ਅੱਜ ਮਾਰ ਗਿਆ ਆ, ਮਨ ਫਿੱਕਾ ਪੈ ਗਿਆ ਹਾਣ ਦੀਏ ਸਾਡਾ ਜ਼ਿੰਦਗੀ ਤੋਂ ਯਾਰਾਂ ਦਾ।
ਇਹਦਾ ਮਨ ਫਿੱਕਾ ਪਤਾ, ਮਨ ਫਿੱਕਾ ਪਤਾ ਇਹਨੇ।
ਹੁਣ ਕੀ ਕਰਾਂ ਮੈਂ ਹੁਣ?
ਜ਼ਿੰਦਗੀ ਤੇ ਜਾਣਾ ਨਾ ਫਿਰ ਉਹਨਾਂ ਉਹਨਾਂ ਟਾਈਮ ਡਰਾਈਵਰ ਕੀ ਕਰੂ, ਇਹ ਕੀ ਕਰੂਗਾ ਟਰੈਕਟਰ
ਡਰਾਈਵਰ
ਡਰਾਈਵਰ ਬੈਠੇ ਚੱਕੇ ਘੁਮਾ ਲੈਨੇ, ਖੜੇ ਖੜੇ ਹੋ ਕਰਨਾਗਾ।
ਵਾਲਾ ਬੰਦਾ?
ਫੇ ਐਂ ਕਰ, ਹੁਣ ਦਿਹਾੜੀ ਤਾਂ ਫਿਰ ਖੇਡ ਲੱਗਣਾ ਪਊਗਾ ਭਰਾਵਾ।
ਲਾਲਚ ਲਾ ਕੇ ਖੇਡ ਲੱਗ ਜਾਂਦੇ ਹੈ।
ਆਏ ਹਾਏ, ਮਾਰ ਤੇ ਵੀ ਭੈਣ ਛੋਲਾ ਇਹਦੀ ਤਾਂ ਜੱਬ ਖਾਨੇ ਦਾ।
ਐਂ ਕਰ, ਐਂ ਕਰ, ਨਾਲੇ ਦਾ ਜੂਸ ਦੀ ਫੜ ਬੋਤਲ ਫੜ ਲਈ ਤੇ ਨਾਲ ਟਰਾਲੀ ਲਾਇਆ ਘਰੇ ਵਗ ਜਾ।
ਭੈਣ ਚੋ ਤੈਨੂੰ ਜੂਸ ਦੀ ਹੋਈ ਪਈ ਆ, ਸਾਡਾ ਭੈਣ ਚੋ ਦਾ ਵੀਹ ਹਜ਼ਾਰ ਦਾ ਨੁਕਸਾਨ ਹੋ ਗਿਆ ਸਾਲਾ ਜੂਸ ਦਾ।
ਮੂੰਹ ਤੇ ਨਿਕਲੀ ਜਾਂਦੇ ਇੱਥੇ ਦਾ, ਇਹਦਾ ਮੂੰਹ ਤੇ ਨਿਕਲੀ ਜਾਂਦਾ ਇੱਥੇ ਭਾਲਦਾ ਜੂਸ।
ਹੁਣ ਹੁਣ ਪਿਆ ਦੂੰ ਤੈਨੂੰ ਮਿਲਕ ਬਦਾਮ ਆ। ਵਾਜਾ ਉਹਦਾ ਹਾਂ ਚਲਾ ਲਾ ਗਿਆ, ਉਹ ਟਰਾਲੀ ਲਾ ਗਿਆ, ਮੇਰੇ ਬੰਦੇ ਖੜੇ ਹੋਣਗੇ।
ਟਰਾਲੀ ਉਹ ਭੇਜ ਦਿੰਦੇ ਆ ਉਹ ਮੁੰਡੇ ਨੂੰ ਲਾਉਣ।
ਆ ਛੋਲਾ ਨੇ ਦੇਖੇ ਨਹੀਂ।
ਇੱਕ ਬੋਤਲ ਡਰਾਈਵਰ ਨੂੰ ਲਿਆ ਦੀ, ਇੱਕ ਬੋਤਲ ਬੰਦੇ ਨੂੰ ਦੇ ਦੇ, ਇੱਕ ਟਰਾਲੀ ਨਾਲ ਢੋਈ ਚੱਲ, ਕੁਛ ਨਹੀਂ ਹੁੰਦਾ, ਨਜ਼ਾਰਾ ਆ ਜੂ।
ਹੁਣ ਫੇਰ ਖਾਸਾ ਪੀਣੀ ਪਊ ਹੱਥ ਨੇ,
ਨਾਲੇ ਆਰਾਮਦਾਰੀ ਨਾਲ ਲਾਹੀ ਜਾਣਗੇ, ਇੱਕ ਟਰਾਲੀ ਨਾਲ ਕੰਮ ਵਧੀਆ ਚੱਲੂ।
ਖਾਸਾ ਲਿਆਉਣੀ ਪਊ, ਹੁਣ ਤਾਂ ਠੇਕੇ ਤੇ ਜਾਣਾ ਪਊਗਾ।
ਅੱਛਾ,
ਹੋਰ ਹੁਣ ਮਨ ਫਿੱਕਾ ਪੈ ਗਿਆ, ਹੁਣ ਕੀ ਕਰਗੇ ਹੁਣ? ਚੱਲ
ਕਰਨਾ ਕੀ ਆ ਹੁਣ, ਲਾਹ ਵੀ ਹੀਰੇ ਕੋਲੇ ਵੱਜ।
ਚੱਲ ਠੀਕ ਆ ਭਰਾਵਾ, ਬੈਠੇ ਆ ਇੱਥੇ ਹੁਣ।